ਅਕਸਰ ਹੀ ਬੱਚਿਆਂ ਨੂੰ ਉਹਨਾਂ ਦੇ ਮਾਂ-ਪਿਓ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਪਰ ਬਹੁਤ ਹੀ ਭਾਗਾਂ ਵਾਲੇ ਅਤੇ ਚੰਗੀ ਕਿਸਮਤ ਵਾਲੇ ਹੁੰਦੇ ਨੇ ਉਹ ਮਾਂ-ਪਿਓ ਜਿਨ੍ਹਾਂ ਨੂੰ ਉਹਨਾਂ ਦੇ ਬੱਚਿਆਂ ਦੇ ਨਾਮਾਂ ਨਾਲ ਜਾਣਿਆ ਜਾਂਦਾ ਏ, ਕਿਉਂਕਿ ਮਾਂ-ਪਿਓ ਸਾਰੀ ਉਮਰ ਆਪਣਾ ਸੁੱਖ ਚੈਨ ਗਵਾ ਕੇ, ਭੁੱਖੇ ਭਾਣੇ ਰਹਿ ਕੇ ਅਤੇ ਪਤਾ ਨਹੀਂ ਕੀ ਕੀ ਦੁੱਖ ਤਕਲੀਫਾਂ ਸਹਿ ਕੇ ਆਪਣੇ ਬੱਚਿਆਂ ਦੇ ਖਾਬ ਪੂਰੇ ਕਰਕੇ ਉਹਨਾਂ ਨੂੰ ਪਾਲਦੇ ਨੇ ਅਤੇ ਆਪਣੀ ਸਾਰੀ ਉਮਰ ਆਪਣੇ ਬੱਚਿਆਂ ਉੱਪਰੋਂ ਵਾਰ ਦਿੰਦੇ ਨੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਜਿਨ੍ਹਾਂ ਬੱਚਿਆਂ ਲਈ ਇਹ ਸਾਰਾ ਕੁਝ ਕਰਦੇ ਨੇ ਉਹ ਕਿਹੋ ਜਿਹੇ ਨਿਕਲਣਗੇ, ਕਿਉਂਕਿ ਕੋਈ ਕੋਈ ਬੱਚਾ ਤਾਂ ਆਪਣੇ ਮਾਂ-ਪਿਓ ਦੀ ਸਾਰੀ ਕੀਤੀ ਕਮਾਈ ਪੁੱਠੇ ਕੰਮਾਂ ਵਿੱਚ ਪੈ ਕੇ ਖੂਹ ਵਿੱਚ ਪਾ ਦਿੰਦਾ ਏ ਅਤੇ ਕੋਈ ਕੋਈ ਬੱਚਾ ਇਹੋ ਜਿਹਾ ਹੁੰਦਾ ਹੈ ਜੋ ਕਿ ਆਪਣੇ ਮਾਂ-ਪਿਓ ਦੇ ਸਾਰੇ ਦੁੱਖ ਦਰਦ ਦੂਰ ਕਰ ਦਿੰਦਾ ਏ। ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਦੋ ਭੈਣ ਭਰਾ ਆਪਣੇ ਪਿਤਾ ਉੱਪਰੋਂ ਪੈਸੇ ਵਾਰ ਰਹੇ ਨੇ ਅਤੇ ਇਸ ਪਿਤਾ ਨੂੰ ਵੀ ਇੰਨੀ ਖੁਸ਼ੀ ਹੁੰਦੀ ਹੈ ਕਿ ਉਹ ਭਾਵੁਕ ਹੋ ਜਾਂਦਾ ਏ। ਸੋ ਕਰਮਾਂ ਵਾਲੇ ਹੁੰਦੇ ਨੇ ਉਹ ਮਾਂ-ਪਿਓ ਜਿਨ੍ਹਾਂ ਦੇ ਬੱਚੇ ਉਹਨਾਂ ਨੂੰ ਇਹੋ ਜਿਹੇ ਚੰਗੇ ਦਿਨ ਦਿਖਾਉਂਦੇ ਨੇ, ਕਿਉਂਕਿ ਜਦੋਂ ਕੋਈ ਬੱਚਾ ਆਪ ਕਮਾਉਣ ਲੱਗਦਾ ਹੈ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਪੈਸਾ ਕਮਾਉਣਾ ਕਿੰਨਾ ਔਖਾ ਹੈ ਅਤੇ ਉਸਦੇ ਮਾਂ-ਪਿਓ ਨੇ ਵੀ ਕਿਵੇਂ ਕਮਾਇਆ ਹੋਵੇਗਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।